ਹਿੰਦੂ ਵਿਰੋਧੀ ਸੋਚ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮਾਫੀ ਮੰਗੋ। ਮਾਫੀ ਮੰਗੋ, ਮਾਫੀ ਮੰਗੋ। ਰਾਹੁਲ ਗਾਂਧੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਰਾਹੁਲ ਗਾਂਧੀ ਦਾ ਪੁਤਲਾ ਸਾੜਿਆ ਜਾ ਰਿਹਾ, ਕੀ ਮਕਸਦ ਕੀ ਹੈ?
ਅੱਜ ਰਾਹੁਲ ਗਾਂਧੀ ਦਾ ਪੁਤਲਾ ਸਾੜਿਆ ਜੀ। ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕਾਂਗਰਸ ਦੀ ਅੱਜ ਫੇਰ ਦੁਬਾਰਾ ਹਿੰਦੂ ਵਿਰੋਧੀ ਸੋਚ ਉਜਾਗਰ ਹੋਈ ਹੈ। ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਹਿੰਦੂਆਂ ਨੂੰ ਅੱਤਵਾਦੀ ਦੇ ਤੌਰ ਤੇ ਪੇਸ਼ ਕੀਤਾ, ਉਹਨਾਂ ਨੂੰ ਦੰਗਾਈ ਕਿਹਾ, ਜੋ ਕਿ ਬਹੁਤ ਹੀ ਸ਼ਰਮ ਦੀ ਗੱਲ ਹੈ। ਤੁਸੀਂ 70 ਸਾਲਾਂ ਦਾ ਇਤਿਹਾਸ ਚੱਕ ਕੇ ਦੇਖੋ, ਰਾਹੁਲ ਗਾਂਧੀ ਅਤੇ ਇਸ ਦੇ ਪਰਿਵਾਰ ਨੇ ਹਿੰਦੂਆਂ ਦਾ ਹਮੇਸ਼ਾ ਘਾਣ ਕੀਤਾ ਤੇ 70 ਸਾਲ ਹਿੰਦੂਆਂ ਨੂੰ ਪਾੜ ਕੇ ਰਾਜ ਕੀਤਾ ਇਹਨਾਂ ਨੇ ਦੇਸ਼ ਦੇ ਉੱਤੇ।
ਮੰਗ ਕੀ ਹੈ ਹੁਣ?
ਮੰਗ ਇਹ ਹੈ ਜੀ, ਉਹ ਸੰਸਦ ਦੇ ਵਿੱਚ ਮਾਫੀ ਮੰਗੇ ਤੇ ਅਸੀਂ ਸੰਸਦ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਰਾਹੁਲ ਗਾਂਧੀ ਦੀ।
ਮੇਰਾ ਨਾਮ ਜਗਦੀਪ ਸ਼ਰਮਾ, ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ, ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਤੋਂ ਪੰਜਾਬ ਪ੍ਰਧਾਨ।
ਅੱਜ ਜੋ ਪੁਤਲਾ ਫੂਕਿਆ, ਕੀ ਕਹੋਗੇ ਇਹਦੇ ਬਾਰੇ?
ਇਹ ਇੱਕ ਸਾਡਾ ਜੋ ਨੁਮਾਇੰਦਾ ਚੁਣਿਆ ਗਿਆ ਕਾਂਗਰਸ ਦਾ, ਉਸਨੇ ਅੱਜ ਆਪਦੀ ਹਿੰਦੂ ਵਿਰੋਧੀ ਸੋਚ ਦਿਖਾਉਂਦੇ ਹੋਏ ਬਹੁਤ ਹੀ ਘਟੀਆ ਤੇ ਹਾਸੋਹੀਣ ਜੋ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਸੰਸਦ ਦੇ ਵਿੱਚ, ਇਹਦੇ ਨਾਲ ਸਾਡੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ। ਸਾਡੇ ਸ਼ਹਿਰ ਦੇ ਅੱਜ ਜਿੰਨੇ ਵੀ ਹਿੰਦੂ ਸੰਗਠਨ ਸੀਗੇ, ਧਰਮ ਸੰਗਠਨ ਸੀਗੇ, ਸਾਰਿਆਂ ਨੇ ਇਕੱਠੇ ਹੋ ਕੇ, ਇੱਕਮੱਤ ਹੋ ਕੇ ਅੱਜ ਉਹਦਾ ਵਿਰੋਧ ਜ਼ਾਹਿਰ ਕੀਤਾ ਤੇ ਉਹਦਾ ਪੁਤਲਾ ਫੂਕਿਆ ਗਿਆ।
ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੀ ਆ ਵੀ ਇਹੋ ਜਿਹੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜਿਹੜੀ ਇਹਨਾਂ ਕੋਲੇ ਕੋਈ ਨੁਮਾਇੰਦਗੀ ਆ ਉਹ ਰੱਦ ਕਰਨੀ ਚਾਹੀਦੀ ਆ।
ਮਿੱਤਲ ਜੀ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਟੀਮ ਦਾ ਵਾਈਸ ਪ੍ਰਧਾਨ ਜੀ।
ਅੱਜ ਜੋ ਪੁਤਲਾ ਫੂਕਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਜੀ, ਇਹ ਸੰਸਦ ਦਾ ਪਹਿਲੀ ਸੈਸ਼ਨ ਸੀਗਾ, ਜਿਸ ਦੇ ਵਿੱਚ ਇੱਕ ਇਹਨੇ ਬਹੁਤ ਹੀ ਘਟੀਆ ਬਿਆਨ ਦਿੱਤਾ ਵੀ ਜਿਹੜਾ ਹਿੰਦੂ ਧਰਮ ਦੇ ਲੋਕ ਨੇ ਉਹ ਹਿੰਸਕ ਪ੍ਰਵਿਰਤੀ ਦੇ ਹੁੰਦੇ ਹਨ, ਜਦ ਕਿ ਇਹ ਭੁੱਲ ਗਿਆ ਇਹ ਇੱਕ ਸੰਵਿਧਾਨਿਕ ਪਦ ਤੇ ਬੈਠਾ ਹੈ। ਨੇਤਾ ਵਿਪਕਸ਼ ਦੇ ਤੌਰ ਤੇ ਇਹਨੂੰ ਬਿਠਾਉਣ ਵਾਲੀ ਹੀ ਸਾਡੇ ਕੁਝ ਹਿੰਦੂ ਭਰਾ ਨੇ, ਜਦ ਕਿ ਇਹ ਇਹਨਾਂ ਕੋਲ ਪਹਿਲਾਂ ਨੇਤਾ ਵਿਪਕਸ਼ ਦਾ ਪਦ ਵੀ ਨਹੀਂ ਸੀਗਾ ਪਿਛਲੀਆਂ ਦੋ ਟਰਮ ਦੇ ਵਿੱਚ। ਇਸ ਵਾਰ ਇਹ ਨੇਤਾ ਵਿਪਕਸ਼ ਬਣਿਆ, ਸਾਡੇ ਕੁਝ ਹਿੰਦੂ ਭਰਾਵਾਂ ਕਰਕੇ ਬਣਿਆ, ਉਹਨਾਂ ਨੇ ਵੋਟ ਦਿੱਤੀ, ਉਹਨਾਂ ਦੇ ਖਿਲਾਫ ਹੀ ਇਹ ਜ਼ਹਿਰ ਉਗਲ ਰਿਹਾ ਹੈ ਅਤੇ ਹਿੰਦੂ ਸਾਡੇ ਧਰਮ ਨੂੰ ਹਿੰਸਕ ਪ੍ਰਵਿਰਤੀ ਦਾ ਦੱਸਦਾ ਹੈ, ਜਦ ਕਿ ਇਹ ਖੁਦ ਆਪਣਾ ਇਤਿਹਾਸ ਭੁੱਲ ਚੁੱਕੇ ਹਨ। ਇਹਨਾਂ ਨੇ ਦੇਸ਼ ਤੇ ਐਮਰਜੈਂਸੀ ਥੋਪੀ ਹੈ, 84 ਦੇ ਦੰਗਿਆਂ ਵਿੱਚ ਹਿੰਦੂ ਸਿੱਖਾਂ ਤੇ ਬਹੁਤ ਹੀ ਕਤਲੇਆਮ ਕੀਤਾ ਹੈ, ਜਦ ਕਿ ਖੁਦ ਇਹ ਆਪ ਹਿੰਸਕ ਪਾਰਟੀ ਹੈ। ਮੈਂ ਇਸ ਬਿਆਨ ਦੀ ਬਹੁਤ ਹੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਤੁਹਾਡੇ ਮੀਡੀਆ ਦੇ ਮਾਧਿਅਮ ਥਰੂ ਮੰਗ ਕਰਦਾ ਹਾਂ ਕਿ ਸੰਸਦ ਦੇ ਵਿੱਚ ਹੀ ਸਾਰੇ ਦੇਸ਼ ਤੋਂ ਰਾਹੁਲ ਗਾਂਧੀ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਕੀ ਨਾਂ ਤੁਹਾਡਾ?
Brajeshwar Goyal, state executive member BJP.
ਜੋ ਅੱਜ ਪੁਤਲਾ ਫੂਕਿਆ, ਇਹਦੇ ਬਾਰੇ ਕੀ ਕਹੋਗੇ?
ਬਹੁਤ ਹੀ ਮੰਦਭਾਗੀ ਘਟਨਾ। ਸੰਸਦ ਦੇ ਵਿੱਚ ਨੇਤਾ ਪ੍ਰਤੀਪਕਸ਼ ਕੰਨੀਓਂ, ਰਾਹੁਲ ਗਾਂਧੀ ਕੰਨੀਓਂ ਇਹ ਵਾਕਿਆ ਕਹੇ ਜਾਣੇ ਵੀ ਜਿਹੜਾ ਹਿੰਦੂ ਹੈ ਉਹ ਹਿੰਸਕ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਹਿੰਦੂ ਨੂੰ ਹਿੰਸਕ ਦਾ ਮਾਰਕਾ ਲਾਉਣਾ ਇਹ ਇੱਕ ਇਸ ਗੱਲ ਨੂੰ ਦਰਸਾਉਂਦਾ ਹੈ ਵੀ ਸ਼ਾਇਦ ਇਹ ਲੋਕ ਇਹ ਸਮਝਣ ਲੱਗੇ ਵੀ ਹਿੰਦੂ ਤਾਂ ਕੋਈ ਵੈਲਿਊ ਨਹੀਂ ਹੈ, ਬਾਕੀ ਜਿਹੜੀਆਂ ਜਮਾਤਾਂ ਹੈਗੀਆਂ ਅਸੀਂ ਤਾਂ ਉਹਨਾਂ ਦੇ ਹੀ ਹਾਂ, ਉਹਨਾਂ ਦੇ ਹੱਕ 'ਚ ਹੀ ਅਸੀਂ ਸਾਰਾ ਕੁਝ ਕਰਦੇ ਹਾਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਜਨੇਊ ਪਾ ਕੇ ਮੰਦਰ 'ਚ ਜਾਂਦੇ ਆ, ਸਾਰਾ ਕੁਝ ਕਰਦੇ ਆ। ਪਰ ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਨੋਟ ਕਰ ਰਿਹਾ ਵੀ ਕਾਂਗਰਸ ਸਦਾ ਹੀ ਹਿੰਦੂ ਵਿਰੋਧੀ ਪਾਰਟੀ ਰਹੀ ਹੈ। ਪਿੱਛੇ 75 ਦੇ ਵਿੱਚ ਐਮਰਜੈਂਸੀ ਲਾ ਕੇ ਇਹਨਾਂ ਨੇ ਸਭ ਦੀ ਬੋਲਤੀ ਬੰਦ ਕਰਨ ਵਾਸਤੇ ਸਾਰੇ ਨੇਤਾਵਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਉਹ ਕਾਲਾ ਦਿਨ ਭੁੱਲਿਆ ਨਹੀਂ ਜਾ ਸਕਦਾ। ਉਸ ਤੋਂ ਬਾਅਦ ਉਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਸਾਡੇ ਸਾਧੂ ਸੰਤਾਂ ਦੇ ਉੱਤੇ ਬੇਹਤਾਸ਼ਾ ਗੋਲੀਆਂ ਚਲਾ ਕੇ ਸ਼ਰੇਆਮ ਉਹਨਾਂ ਨੂੰ ਸ਼ੂਟ ਕਰਤਾ, ਉਹਨਾਂ ਨੂੰ ਮਾਰਤਾ। ਇਹ ਇਹਨਾਂ ਦੀ ਹਿੰਦੂ ਦੇ ਵਿਰੋਧੀ ਜਿਹੜੀ ਨੀਤੀ ਹੈ, ਇਹ ਚੀਜ਼ਾਂ ਦਰਸਾਉਂਦੀ ਹੈ। ਇਹ ਲਗਾਤਾਰ ਹੀ ਕਦੇ ਰਾਮ ਸੇਤੂ ਨੂੰ ਕਹਿੰਦੇ ਆ ਵੀ ਕਿ ਇਹ ਹੈ ਹੀ ਨਹੀਂ ਸੀ, ਕਦੇ ਇਹ ਕਹਿੰਦੇ ਆ ਵੀ ਰਾਮ ਮੰਦਰ, ਰਾਮ ਭਗਵਾਨ ਹੈ ਹੀ ਨਹੀਂ, ਕਦੇ ਕੁਛ, ਕਦੇ ਕੁਛ, ਕਦੇ ਰਾਮ ਮੰਦਰ ਦਾ ਵਿਰੋਧ ਕਰਦੇ ਆ। ਸਦਾ ਹੀ ਇਹ ਹਿੰਦੂ ਨੂੰ ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ। ਹੁਣ ਤਾਜ਼ਾ ਜਿਹੜਾ ਸੰਸਦ ਦੇ ਵਿੱਚ ਇਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਹੈ ਵੀ ਹਿੰਦੂ ਜਿਹੜਾ ਹਿੰਸਕ ਹੈ, ਜਦ ਕਿ ਹਿੰਦੂਆਂ ਦੀ ਵੋਟਾਂ ਨਾਲ ਹੀ ਇਹ ਨੇਤਾ ਪ੍ਰਤੀਪਕਸ਼ ਬਣਿਆ ਹੈ, ਪਰ ਇਹ ਹਿੰਦੂ ਨੂੰ ਹੀ ਇੱਕ ਹਿੰਸਕ ਲਫ਼ਜ਼ ਯੂਜ਼ ਕਰ ਰਿਹਾ ਹੈ। ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਇਹਦੀ ਮੈਂ ਘੋਰ ਨਿੰਦਾ ਕਰਦਾ। ਇਸ ਦੇ ਉਪਲਕਸ਼ 'ਚ ਮੈਂ ਇਹ ਵੀ ਬੇਨਤੀ ਕਰਦਾ ਸਾਡੇ ਰਾਸ਼ਟਰਪਤੀ ਨੂੰ ਕਿ ਇਹਨਾਂ ਦੀ ਸਦੱਸਿਅਤਾ ਰੱਦ ਕੀਤੀ ਜਾਵੇ। ਇਹਨਾਂ ਲੋਕਾਂ ਨੂੰ ਵੈਸੇ ਤਾਂ ਦੇਸ਼ ਚੋਂ ਕੱਢਣ ਦੇ ਕਾਬਲ ਹੈ। ਇਹਨਾਂ ਲੋਕਾਂ ਦੀ ਤਿੰਨ ਤਿੰਨ ਜਗ੍ਹਾ ਤੇ, ਤਿੰਨ ਤਿੰਨ ਦੇਸ਼ਾਂ ਦੇ ਵਿੱਚ ਸਦੱਸਿਅਤਾ ਹੋਣ ਦੇ ਬਾਵਜੂਦ ਸਾਡੇ ਹਿੰਦੁਸਤਾਨ ਦੇ ਵਿੱਚ ਇਹ ਦੁਬਾਰਾ ਸੰਸਦ ਦੇ ਵਿੱਚ ਰਹਿਣ ਦੇ ਕਾਬਲ ਹੀ ਨਹੀਂ ਹੈ। ਇਹਨਾਂ ਨੂੰ ਬਣਦੀ ਪਨਿਸ਼ਮੈਂਟ ਦੇਣੀ ਚਾਹੀਦੀ ਹੈ ਅਤੇ ਦੇਸ਼ ਤੋਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਹਿੰਦੂ ਸਮਾਜ ਤੋਂ ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।